ਦੇਖੋ ਜੀ ਬਾਈ, ਸ਼ਾਮ ਦੇ ਆਥਣ ਦੇ ਤਕਰੀਬਨ ਨੌਂ ਵਜੇ ਨੇ, ਬਹੁਤ ਹੀ ਤੇਜ਼ ਛਰਾਟੇਦਾਰ ਮੀਂਹ ਜ਼ਿਲ੍ਹਾ ਮਾਨਸਾ ਦੇ ਵਿੱਚ ਤਕਰੀਬਨ ਪੰਦਰਾਂ ਮਿੰਟ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਤੇਜ਼ ਛਰਾਟੇਦਾਰ ਮੀਂਹ, ਵਿੱਚ ਹਵਾ ਤੇਜ਼, ਮੋਟੀ ਕਣੀ ਦਾ ਮੀਂਹ। ਬਹੁਤ ਵਧੀਆ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਦੱਸੋ ਜੀ, ਹੋਰ ਕਿੱਥੇ ਕਿੱਥੇ ਅੱਜ ਮੀਂਹ ਦੇਖਣ ਨੂੰ ਮਿਲਿਆ ਹੈ? ਮਾਨਸਾ ਜ਼ਿਲ੍ਹੇ ਦੇ ਵਿੱਚ ਕਾਫੀ ਚੰਗੀ ਬਰਸਾਤ ਹੋ ਰਹੀ ਹੈ ਤਕਰੀਬਨ ਪਿਛਲੇ ਵੀਹ ਕੁ ਮਿੰਟਾਂ ਤੋਂ। ਦੇਖੋ ਜੀ, ਦੇਖ ਸਕਦੇ ਹੋ, ਦੇਖੋ ਦੇਖੋ ਜੀ, ਪੂਰਾ ਤੇਜ਼ ਛਰਾਟੇਦਾਰ ਮੀਂਹ। ਦੇਖੋ, ਡੇਰਾ ਬਾਬਾ ਸਾਹਿਬ ਦਾ ਅਲੀਸ਼ੇਰ ਖੁਰਦ ਦੇ ਵਿੱਚ ਆਪਾਂ ਖੜੇ ਹੋਏ ਹਾਂ। ਦੇਖੋ ਜੀ, ਅਚਾਨਕ ਜੇ ਮੌਸਮ ਦਾ ਮਿਜ਼ਾਜ ਬਦਲਿਆ, ਸ਼ਾਮ ਦੇ ਤਕਰੀਬਨ ਸਾਢੇ ਕੁ ਅੱਠ ਵਜੇ ਥੋੜ੍ਹੀ ਜਿਹੀ ਹਵਾ ਚੱਲੀ। ਹਵਾ ਚੱਲਣ ਤੋਂ ਬਾਅਦ ਇੱਕਦਮ ਤੇਜ਼ ਮੀਂਹ ਆਇਆ, ਜਿਹਨੇ ਬਹੁਤ ਵਧੀਆ ਭਰਵਾਂ ਪਾਣੀ ਲਾਉਣ ਦਾ ਕੰਮ ਕੀਤਾ। ਦੇਖੋ ਜੀ, ਦੇਖ ਸਕਦੇ ਹੋ, ਪੂਰੀ ਜ਼ੋਰਾਂ ਦੀ ਬਰਸਾਤ ਹੈ। ਦੇਖੋ ਜੀ, ਬਹੁਤ ਹੀ ਤੇਜ਼ ਮੀਂਹ, ਫੁੱਲ ਸਪੀਡ ਦਾ। ਰਾਤ ਦੇ ਤਕਰੀਬਨ ਨੌਂ ਵਜੇ ਨੇ ਜੀ ਹੁਣ, ਔਰ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਅੱਠ ਵੱਜ ਕੇ ਛਪੰਜਾ ਮਿੰਟ, ਅੱਠ ਵੱਜ ਕੇ ਚਾਲੀ ਕੁ ਮਿੰਟ ਤੇ ਮੀਂਹ ਪੈਣ ਲੱਗਿਆ ਜੀ। ਵੀਹ ਮਿੰਟਾਂ ਦੇ ਵਿੱਚ ਬਹੁਤ ਹੀ ਵਧੀਆ ਭਰਵਾਂ ਮੀਂਹ ਪਿਆ। ਦੇਖੋ, ਤੁਹਾਨੂੰ ਦਿਖਾਉਂਦੇ ਆ ਲਾਈਵ ਹਾਲਾਤ ਬਰਸਾਤ ਦੇ। ਦੇਖੋ ਜੀ, ਪਿੰਡ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ, ਬਹੁਤ ਹੀ ਤੇਜ਼ ਛਰਾਟੇਦਾਰ ਮੀਂਹ ਤੁਸੀਂ ਦੇਖ ਸਕਦੇ ਹੋ, ਜ਼ਬਰਦਸਤ ਬਰਸਾਤ। ਦੇਖੋ ਜੀ ਲਾਈਵ। ਦੇਖੋ ਜੀ, ਹਨੇਰੀ ਦੇ ਵਿੱਚ ਮੀਂਹ ਹੈ, ਤੇਜ਼ ਹਵਾ ਦੇ ਵਿੱਚ ਮੀਂਹ ਹੈ। ਦੇਖੋ ਕਿਸ ਤਰ੍ਹਾਂ ਤੁਹਾਨੂੰ ਮੀਂਹ ਉੱਡਦਾ ਛੱਲਾਂ ਦੇ ਰੂਪ ਦੇ ਵਿੱਚ ਦਿਖਾਈ ਦਿੰਦਾ ਹੋਵੇਗਾ। ਬਹੁਤ ਹੀ ਚੰਗਾ ਮੀਂਹ ਹੈ ਜੀ।
ਦੇਖੋ ਜੀ, ਲਾਈਵ ਤੁਸੀਂ ਬਰਸਾਤ ਦੇਖ ਸਕਦੇ ਹੋ, ਤੇਜ਼ ਹਵਾ ਦੇ ਨਾਲ ਤੇਜ਼ ਛਰਾਟੇਦਾਰ ਮੀਂਹ। ਬਹੁਤ ਜ਼ਿਆਦਾ ਗਰਮੀ ਸੀ ਅੱਜ ਦਿਨ ਦੇ ਸਮੇਂ, ਬਰਸਾਤ ਕਿਸੇ ਨਾ ਕਿਸੇ ਪਾਸੋਂ ਆਉਣੀ ਹੀ ਸੀ। ਜਿਹੜੇ ਹਿਸਾਬ ਨਾਲ ਅੱਜ ਦਿਨੇ ਗਰਮੀ ਪਈ ਹੈ, ਬਹੁਤ ਜ਼ਿਆਦਾ ਗਰਮੀ, ਅੱਤ ਦੀ ਗਰਮੀ ਸੀ ਵੀਰੋ। ਦੇਖੋ ਜੀ, ਦੇਖੋ ਜੀ, ਹਰਿਆ ਭਰਿਆ ਰੁੱਖ ਤੁਸੀਂ ਲਾਈਟ ਦੇ ਚਾਨਣ ਦੇ ਵਿੱਚ ਦੇਖ ਸਕਦੇ ਹੋ, ਕਿੰਨਾ ਸੋਹਣਾ ਦ੍ਰਿਸ਼, ਮੀਂਹ ਪੈ ਰਿਹਾ ਹੈ। ਦੇਖੋ ਜੀ, ਰੁੱਖ ਹਰੇ ਭਰੇ ਦਿਖਾਈ ਦੇ ਰਹੇ ਨੇ।